ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਂ ਚੰਗੀ ਵੈੜ ਆ ਗਈ ਵੀਰੇ, ਚੰਗੇ ਰਿਕਾਰਡ ਵਾਲੀ ਆ, ਵੱਡੀ ਵੈੜ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਕਿਰਪਾ ਦੇ ਵੀਰ ਜੀ, ਤੁਸੀਂ ਸੁਣਾਓ ਆਪਣੇ ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ। ਹਾਂ ਵਧੀਆ ਵੀਰ ਜੀ, ਨਾਂ ਦੱਸੋ ਵੀਰੇ ਆਪਣਾ।
ਚਲੋ ਵਧੀਆ। ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਵੀਰ ਜੀ।
ਠੀਕ ਹੈ। ਤਾਂ ਵੀਰੇ ਚੰਗੀਆਂ ਝੋਟੀਆਂ ਆਈਆਂ ਕੋਲੇ ਹਨਾ?
ਹਾਂਜੀ ਹਾਂਜੀ। ਚੰਗੀਆਂ ਝੋਟੀਆਂ ਵਧੀਆ ਜੇ ਵੀਰ ਜੀ, ਦੋ ਸੂਈਆਂ ਸਵਾਈਆਂ ਜੇ, ਇੱਕ ਗੱਭਣ ਝੋਟੀ ਜੇ ਤੇ ਇੱਕ ਵੈੜ ਗੱਭਣ ਜੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਵੀਰ ਜੀ ਦੀਵਾਲੀ ਆਉਣ ਦੀ, ਦੀਵਾਲੀ ਤੇ ਅੱਜ ਰਾਤ ਦਾ ਵੀ ਆਫਰ ਲਾ ਦਈਏ।
ਬਿਲਕੁਲ ਵੀਰੇ, ਜੈ ਜੀ।
ਆਪਣੇ ਰੇਟ ਵੀ ਛੋਟੇ ਹੋਣਗੇ ਨਾਰਮਲੀ, ਇਹ ਨਹੀਂ ਵੀ ਜੇ ਆਪਾਂ ਆਫਰ ਲਾਈਏ ਤੇ ਆਪਾਂ ਰੇਟ ਚੁੱਕ ਦਈਏ।
ਹਾਂਜੀ, ਰੇਟ ਜੋ ਬਿਲਕੁਲ ਬਿਲਕੁਲ।
ਰੇਟ ਆਪਣੇ ਨਾਰਮਲ ਛੋਟੇ ਨੇ ਤੇ ਆਫਰ ਆਪਣੀ ਅੱਜ ਹੋਏਗੀ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆ, ਕੋਈ ਕਿਰਾਇਆ ਭਾੜਾ ਨਹੀਂ ਗਿਆ ਹੈਗਾ।
ਹਾਂਜੀ, ਬਿਲਕੁਲ ਠੀਕ ਹੈ ਜੀ।
ਬਿਨਾਂ ਸ਼ੱਕ ਵੀਰ ਕੋਈ ਆਪਣੀ ਗੱਡੀ ਕਰਕੇ ਵੀ ਆਉਂਦਾ ਨਾ, ਜਿੰਨਾ ਵੀ ਉਹਦਾ ਕਿਰਾਇਆ ਭਾੜਾ ਲੱਗੇਗਾ ਉਹ ਆਪਾਂ ਦਾਂਗੇ।
ਹਾਂਜੀ ਹਾਂਜੀ,
ਤੇ ਜੇ ਇੱਧਰੋਂ ਵੀ ਆਪਾਂ ਗੱਡੀ ਘੱਲਾਂਗੇ ਤਾਂ ਵੀ ਆਪਾਂ ਦਾਂਗੇ ਉਹਦਾ ਕਿਰਾਇਆ।
ਕਿਆ ਬਾਤ ਹੈ ਜੀ।
ਸੌ ਕਿਲੋਮੀਟਰ ਤੱਕ ਵੀ ਪਹੁੰਚ ਫ੍ਰੀ ਆ।
ਬਿਲਕੁਲ ਬਿਲਕੁਲ,
ਜੇ ਉਦੋਂ ਉੱਪਰ ਆ ਪਹੁੰਚ ਉੱਥੇ ਵੀ ਜਾਏਗੀ, ਪਰ ਉਹ ਫਿਰ ਖਰਚਾ ਦੇਣਾ ਪਏਗਾ।
ਉਹ ਤਾਂ ਵੀਰੇ ਦੂਰ ਦਾ ਫਿਰ ਜ਼ਿਆਦਾ ਦਾ ਹਨਾ।
ਹਾਂ ਹਾਂ ਹਾਂਜੀ ਹਾਂਜੀ
ਬਾਕੀ ਵੇਖੋ ਵੀਰੇ, ਸੌ ਕਿਲੋਮੀਟਰ ਤਾਂ ਹੀ ਕਿਵੇਂ ਵੀਰ ਨੇ ਕਹਿਤਾ ਕਿ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਆ, ਭਾਵੇਂ ਕੋਈ ਵੀਰਾ ਉਧਰੋਂ ਗੱਡੀ ਲੈ ਕੇ ਆ ਜੇ, ਭਾਵੇਂ ਇੱਧਰੋਂ ਜਾਵੇ ਪਸ਼ੂ। ਤਾਂ ਬਾਕੀ ਇਹ ਨਹੀਂ ਆ ਵੀਰੇ ਸੌ ਕਿਲੋਮੀਟਰ ਦੀ ਪਹੁੰਚ ਆ ਤਾਂ ਪਸ਼ੂ ਕੋਈ ਮਹਿੰਗਾ ਹੋਊ, ਪਸ਼ੂ ਵੀ ਜਾਇਜ਼ ਹੋਊ, ਕਿਉਂਕਿ ਹਰ ਵੀਡੀਓ 'ਚ ਵੀਰ ਦਾ ਰੇਟ ਜਾਇਜ਼ ਹੁੰਦਾ ਵੀਰਿਓ।
ਬਿਲਕੁਲ ਜੀ।
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਡੀਓ ਵੀਰੇ ਐਂਡ ਤਾਈਂ ਜ਼ਰੂਰ ਜ਼ਰੂਰ ਵੇਖਿਓ, ਰੇਟ ਨੋਰਮਲ ਆ।
ਹਾਂਜੀ ਹਾਂਜੀ ਵੀਰ ਜੀ।
ਹਾਂ ਵੀਰੇ, ਪਹਿਲੇ ਨੰਬਰ ਵਾਲੀ ਤੋਂ ਕਰੀਏ ਸ਼ੁਰੂ।
ਪਹਿਲੇ ਨੰਬਰ ਤੇ ਵੀ ਜੀ ਝੋਟੀ ਜੇ, ਦੂਜਾ ਸੂਆ ਜੇ। ਆ ਥਣ ਦੀ ਕੁਆਲਿਟੀ ਵਿਖਾਓ, ਵੇਖੋ ਕਿੰਨਾ ਗੈਪ, ਵੇਖੋ ਕਿੰਨਾ ਲੱਗਾ ਜੇ, ਪੀੜੀ ਦੇ ਪਾ ਵਾਂਗੂ ਵੱਖੋ ਵੱਖ ਥਣ ਲੱਗਾ।
ਹਾਂਜੀ, ਵੇਖੋ ਵੀਰੇ ਥਣ ਬੜਾ ਪਿਆਰਾ ਲੱਗਿਆ, ਵਿੱਥ ਵਿੱਥ ਤੇ
ਫਿਰ ਝੋਟੀ ਵੇਖੋ ਪੂਰੀ ਲਹੂ ਜਿਹਾ ਪਲੀ ਜਿਹੜੀ ਝੋਟੀ ਆ, ਵੱਡੀ ਝੋਟੀ ਆ, ਛੋਟੀ ਨਹੀਂ ਗੀ।
ਲਓ ਪਲੀ ਜੁੜੀ ਹੈ ਜੀ, ਵੱਡੀ ਵੱਡੀ ਲੰਮੀ ਬੇਲ, ਵੱਡੀ ਝੋਟੀ ਵੀਰਿਓ।
ਆਹ ਖੋਲ ਕੇ ਇੱਕ ਵਾਰੀ ਵੇਖੋ, ਵੱਡੀ ਝੋਟੀ ਹੈ।
ਤਾਂ ਗੱਭਣ ਆ ਗਈ, ਕਿੰਨਾ ਟਾਈਮ ਲੈ ਜੂ ਵੀਰੇ?
ਟਾਈਮ ਵੇਖੋ ਵੀਰ ਜੀ, ਹਫਤਾ ਲਾ ਜੇ, ਸੱਤ ਦਿਨ ਲਾ ਜੇ, ਇੰਨੇ ਕੇ ਅੰਦਰ
ਹਾਂਜੀ, ਬਾਕੀ ਵੀਰੇ ਦੁੱਧ ਵਾਲੀ ਝੋਟੀ ਆ, ਪਤਲੇ ਚੰਮ ਦੀ ਆ ਤੇ ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ। ਬਣੂ ਬਹੁਤ ਹੋਰ, ਹਜੇ ਪੁੜਿਆਂ ਤੋਂ ਨਹੀਂ ਲੱਗਦਾ, ਯਾਨੀ ਕਿ ਪੰਜ ਛੇ ਦਿਨ ਤਾਂ ਆਮ ਲੈ ਹੀ ਜਾਂਦੇ, ਦਸ ਦਿਨ ਲੈ ਜੂ ਹਨਾ ਜੀ।
ਲੈ ਜਾਏਗੀ, ਲੈ ਜਾਏਗੀ ਹਫਤੇ ਤੋਂ ਬਾਅਦ। ਇਹ ਝੋਟੀ ਵੇਖੋ ਚੰਗੀ ਬਾਨੀ ਚਾਰ ਹੋਣੀ ਜੇ ਥੱਲੇ ਝੋਟੀ।
ਬਿਲਕੁਲ, ਬਣੂ ਬਹੁਤ ਜ਼ਿਆਦੀ। ਬਾਕੀ ਵੀਰੇ ਪਲੀ ਜੁੜੀ ਆ, ਥਣ ਵਧੀਆ ਲੱਗਿਆ, ਲੇਵਾ ਸੋਹਣਾ ਲੱਗਿਆ। ਤਾਂ ਕੱਦ ਕਾਠ ਵੀ ਵੀਰਿਓ ਇਹਦਾ ਫੁੱਲ ਆ, ਵੱਡੇ ਕੱਦ ਦੀ ਆ। ਤਾਂ ਲੇਵਾ ਬਿੰਦੀਆਂ ਵਾਲਾ ਆ ਗਿਆ ਵੀਰਿਓ, ਐ ਚੰਗਾ ਸਪੈਸ਼ਲ ਲੇਵਾ ਲੱਗਿਆ।
ਫਿਰ ਵੇਖੋ ਕਾਲੀ ਸ਼ਾ ਚਮਕ ਵੇਖੋ ਝੋਟੀ ਦੀ ਤੁਸੀਂ, ਪਤਲੀ ਚਮੜੀ 'ਚ।
ਪਤਲੇ ਚੰਮ ਦੀ ਨਾ, ਛਿਲਕੇ ਛਿਲਕੇ ਕਰਦੀ ਆ।
ਹਾਂਜੀ, ਚਮਕ ਵੇਖੋ, ਲਸ਼ ਲਸ਼ ਕਰਦੀ ਹੈ ਝੋਟੀ ਵੀਰ ਜੀ।
ਬਿਲਕੁਲ ਦੁੱਧ ਵਾਲੀ ਆ ਜੀ, ਕਿਉਂਕਿ ਥਣ ਭਾਂਡਾ ਥਣ ਵੇਥ ਵੇਥ ਤੇ ਲੱਗਾ ਹੋਵੇ ਤਾਂ ਹੀ ਪਸ਼ੂ ਨੇ ਵੀ ਹਨਾ ਜੀ ਚਵਾਈ ਵਧੀਆ ਬਣਨੀ ਆ।
ਹਾਂਜੀ ਹਾਂਜੀ, ਦੁੱਧ ਵਾਲੀ ਝੋਟੀ ਵੀਰ ਜੀ, ਬਿਲਕੁਲ। ਥਾਣੇ ਵਿਰਲ ਤੇ ਲੱਗਾ ਪਿਆ। ਹਾਂਜੀ ਹਾਂਜੀ
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ?
ਵੀਰ ਜੀ, ਮੁੱਲ ਤੇ ਆਪਾਂ ਇਹਦਾ ਕਰਦੇ ਇੱਕ ਪੰਜ, ਪਰ ਆਪਾਂ ਇੱਕ ਪੰਜ ਤੇ ਨਹੀਂ ਦੇਣੀ, ਕਿਉਂਕਿ ਵੀਰ ਕੋਈ ਇਹ ਨਾ ਸਮਝੇ ਵੀ ਜੇ ਪਹੁੰਚ ਫ੍ਰੀ ਕਰਦੇ ਤਾਂ ਆਪਾਂ ਰੇਟ ਵੀ ਪੂਰਾ ਆ।
ਹਾਂਜੀ ਹਾਂਜੀ ਹਾਂਜੀ
ਇੱਕ ਪੰਜ ਦੀ ਝੋਟੀ ਜਿੱਥੇ ਮਰਜ਼ੀ ਕੋਈ ਵੇਚ ਲੇ, ਪਰ ਆਪਾਂ ਇੱਕ ਪੰਜ ਨਹੀਂ, ਨਾ ਲੱਖ ਕਰਨਾ ਨਾ ਪਚਾਨਵੇਂ ਕਰਨਾ, ਬਾਨਵੇਂ ਹਜ਼ਾਰ ਦੀ ਝੋਟੀ ਵੀਰ ਜੀ ਦੇ ਦਾਂਗੇ, ਬਾਨਵੇਂ ਹਜ਼ਾਰ ਦੀ।
ਹਾਂਜੀ, ਬਾਨਵੇਂ ਦੀ, ਕਿਆ ਬਾਤ ਹੈ ਜੀ। ਦੋ ਬੋਤਲਾਂ ਸ਼ਾਮ ਦੇ ਵੀਰੇ, ਨੱਬੇ ਦੀ ਹਾਂ ਨਾ।
ਵੀਰ ਜੀ ਝੋਟੀ ਸਿਰੋਂ ਸੁੱਟੇ ਪਚਾਨਵੇਂ ਹਜ਼ਾਰ ਦੀ, ਜਦੋਂ ਕਹਿ ਤਾ ਨੱਬੇ ਦੀ, ਨੱਬੇ ਦੀ ਜਾਣ ਦਾਂਗੇ ਵੀਰ ਜੀ।
ਕਿਆ ਬਾਤ ਹੈ, ਰੇਟ ਜਾਇਜ਼ ਆ,
ਇਹ ਨਾ ਕੋਈ ਸੋਚੇ ਵੀ ਨੱਬੇ ਦੀ ਆ, ਸੌ ਕਿਲੋਮੀਟਰ ਦੀ ਪਹੁੰਚ ਵੀ ਵਿੱਚ ਆ, ਉਹ ਵੀ ਫ੍ਰੀ ਆ।
ਸੌ ਕਿਲੋਮੀਟਰ ਪਹੁੰਚ ਫ੍ਰੀ ਆ। ਤਾਂ ਵੇਖੋ ਵੀਰੇ, ਨੱਬੇ ਚੋਂ ਵੀ ਸੌ ਕਿਲੋਮੀਟਰ ਪਹੁੰਚ ਫ੍ਰੀ ਆ। ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਤੁਸੀਂ ਲਾ ਲਿਓ, ਕਿਉਂਕਿ ਖੁੱਲੇ ਥਣ ਭਾਂਡੇ ਦੀ ਮਾਲਕ ਆ ਤੇ ਸਪੈਸ਼ਲ ਐ ਵਧੀਆ ਥਣ ਲੱਗਿਆ, ਪਲੀ ਜੁੜੀ ਵੀਰਿਓ ਫੁੱਲ ਆ।
ਵੱਡੀ ਝੋਟੀ, ਫੋਨ ਜ਼ਰੂਰ ਲਾਇਓ। ਵੇਖੋ ਢਿੱਲਾਂ ਵੇ।
ਤਾਂ ਰੇਟ ਵੇਖ ਲਓ ਵੀਰਿਓ, ਹਰ ਵੀਡੀਓ 'ਚ ਵੀਰ ਦਾ ਐਵੇਂ ਜਾਇਜ਼ ਹੀ ਹੁੰਦਾ। ਠੀਕ ਆ ਜੀ, ਨੱਬੇ ਚੋਂ ਸੌ ਕਿਲੋਮੀਟਰ ਪਹੁੰਚ ਹੋ ਗਈ ਵੀਰੇ।
ਹਾਂਜੀ, ਪਹੁੰਚ ਫ੍ਰੀ। ਹਾਂਜੀ, ਦੂਸਰੇ ਨੰਬਰ ਤੇ ਤਾਜੀ ਸੂਈ ਝੋਟੀ, ਸੂਈ ਨੂੰ ਅੱਜ ਚਾਰ ਦਿਨ, ਮਗਰ ਕੱਟਾ ਜੇ ਵੀਰ ਜੀ ਆ ਗਿਆ।
ਤਾਜੀ ਸੂਈ, ਕੱਟਾ ਗਿਆ ਜੀ।
ਹਾਂਜੀ ਹਾਂਜੀ, ਚੋਣ ਚਾਣ ਬਹੁਤ ਵਧੀਆ ਲੱਗੀ ਆ, ਖੋਲ ਕੇ ਵਿਖਾਉਂਦੇ ਆ।
ਠੀਕ ਆ ਜੀ, ਤਾਂ ਖੋਲੋ ਵੀਰੇ, ਇੱਕ ਨੰਬਰ 'ਚ ਆਉਣ ਲੱਗੀ।
ਵਧੀਆ ਵਧੀਆ ਥਾਣੀ ਬਹੁਤ ਕੁਆਲਿਟੀ ਦਾ ਲੱਗਾ ਸਿੰਘ ਸਿੰਘ
ਲੇਵਾ ਵੀ ਸੋਹਣਾ ਲੱਗਿਆ ਜੀ ਝੋਟੀ ਨੂੰ। ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਕਿਆ ਬਾਤਾਂ ਨੇ। ਥਣ ਵੇਖੋ, ਬੜਾ ਸਪੈਸ਼ਲ ਲੱਗਿਆ, ਸੋਹਣੀ ਝੋਟੀ ਆ ਗਈ ਆ ਜੀ। ਤਾਂ ਵੇਖੋ ਵੀਰੇ, ਮਗਰੇ ਦੇ ਕੱਟਾ ਆ ਗਿਆ, ਸੂਈ ਸਵਾਈ ਆ ਤੇ ਲੇਵੇ ਦੀ ਬਹੁਤ ਸਾਫ਼ ਆ, ਚੈੱਕ ਕਰ ਲਿਓ।
ਹਾਂਜੀ,
ਸਿੰਗ ਦੀ ਕੁਆਲਿਟੀ ਵੀ ਚੰਗੀ ਵੀਰੇ, ਉਹ ਚੈੱਕ ਕਰ ਲਿਓ।
ਸਿੰਘ ਦੀ ਕੁਆਲਿਟੀ ਵਿਖਾਓ। ਵੇਖੋ ਲੱਗਾ
ਸੋਹਣੀ ਫੇਸ ਕੁਆਲਿਟੀ ਆ, ਥਣ ਵਧੀਆ ਲੱਗੇ ਆ, ਚੈੱਕ ਕਰਿਓ। ਤਾਂ ਹੈ ਵੀਰੇ, ਇਹ ਵੀ ਪਤਲੇ ਚੰਮ ਦੀ ਦੁੱਧ ਵਾਲੀ ਆ ਜੀ। ਇਹ ਕਿਵੇਂ ਲੇਵਾ ਲੂਵਾ ਵਧੀਆ ਲੱਗਿਆ, ਦੁੱਧ ਫਿਰ ਚੰਗਾ ਚਵਾ ਜੂ ਹਨਾ ਜੀ।
ਮੈਂ ਚੋਣ ਵੀ ਬਹੁਤ ਸ਼ਾਨਦਾਰ ਲੱਗੀ ਆ ਵੀਰ ਜੀ, ਥਾਣੀ ਬਹੁਤ ਸ਼ਾਨਦਾਰ ਲੱਗਾ।
ਇਹ ਚਵਾ ਇੱਕ ਨੰਬਰ, ਬਿਲਕੁਲ ਸੋਹਣੇ ਥਣ ਭਾਂਡੇ ਦੀ ਮਾਲਕ ਆ।
ਵੇਖੋ ਜੀ, ਕੱਲਾ ਕੱਲਾ ਥਣ ਲੱਗਾ।
ਵੇਖੋ ਵੀਰੇ, ਵਿੱਥਾਂ ਦੇ ਥਣ ਆ ਗਿਆ ਇਹਦੇ ਵੀ।
ਹਾਂਜੀ ਹਾਂਜੀ,
ਆਹ ਬੱਚਾ ਆ ਗਿਆ ਵੀਰੇ, ਮੁੱਲ ਇਹਦਾ?
ਬੱਚਾ ਜੇ ਵੀਰ ਜੀ ਝੋਟੀ ਜਿਹੜੀ ਦੁੱਧ ਵੀ ਨਾ ਤੁਹਾਨੂੰ ਦੱਸ ਦੇ ਚੌਦਾਂ ਲੀਟਰ ਚਵਾਈ ਘੱਟੋ ਘੱਟ ਐ ਟਾਈਮ ਤੇ, ਬੌਲਾ ਲਾ ਲੇ ਕੋਈ ਦੁੱਧ ਲਾ ਲੇ, ਨੌ ਲੀਟਰ ਤਿਆਰ ਆ ਦੁੱਧ ਇਹ ਚੱਲਣਾ ਤੇਰੀ ਝੋਟੀ ਨੇ, ਕਿਉਂਕਿ ਚੌਥਾ ਦਿਨ ਸੂਈ ਨੂੰ ਆ।
ਠੀਕ, ਨੌ ਲੀਟਰ,
ਤੇ ਮੁੱਲ ਕਰਾਉਂਦੇ ਤੇ ਭਾਵੇਂ ਲੱਖ ਕਰਾ ਲਓ, ਨੱਬੇ ਕਰਾ ਲਓ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਿਲਕੁਲ। ਹਾਂਜੀ, ਪਚਾਸੀ ਦੀ, ਕਿਆ ਬਾਤ ਹੈ।
ਹਾਂਜੀ ਹਾਂਜੀ,
ਦੋ ਛੱਡ ਦਿਓ ਵੀਰੇ,
ਨਹੀਂ ਦੋ ਨਹੀਂ, ਹੋਰ ਉਤਲਾ ਛੱਡ ਦਈਏ, ਅੱਸੀ ਦੀ ਜਾਣ ਦਈਏ, ਕਿਉਂਕਿ ਕੋਈ ਵੀਰ ਇਹ ਨਾ ਸਮਝੇ ਵੀ ਜੇ ਰੇਟ ਜ਼ਿਆਦਾ ਖਰੇ ਕਰਨ ਡਿਆ।
ਅੱਸੀ ਦੀ, ਕਿਆ ਬਾਤ ਹੈ। ਹਾਂ ਬਿਲਕੁਲ ਵੀਰੇ, ਨਹੀਂ ਰੇਟ ਨੋਰਮਲ ਆ ਵੀਰੇ, ਸੌ ਕਿਲੋਮੀਟਰ ਪਹੁੰਚ।
ਰੇਟ ਵੀ ਆਪਣਾ ਛੋਟਾ ਤੇ ਨਾਰਮਲ ਹੋਏਗਾ, ਪਹੁੰਚ ਦੇ ਵਿੱਚ ਫ੍ਰੀ ਆ, ਸੌ ਕਿਲੋਮੀਟਰ ਤੱਕ ਪਹੁੰਚ ਵਿੱਚ ਫ੍ਰੀ। ਅੱਸੀ ਹਜ਼ਾਰ ਆ ਵੀਰ, ਕੋਈ ਫੋਨ ਲਾਵੇ ਜ਼ਰੂਰ, ਹੋਰ ਵੀ ਮਾਨਦਾਨ ਵੀ ਹੋਏਗਾ, ਮਾਨਦਾਨ ਵੀ ਹੋਣਗੇ ਤੇ ਪਹੁੰਚ ਵੀ ਫ੍ਰੀ ਰਹੇਗੀ।
ਵੇਖੋ ਵੀਰੇ, ਰੇਟ ਤੁਸੀਂ ਚੈੱਕ, ਬਿਲਕੁਲ। ਕਿਆ ਬਾਤ ਹੈ ਜੀ,
ਪਰ ਵੀਰ ਇਹ ਨਾ ਕੋਈ ਆਖਿਆ ਹੁਣ ਵੀ ਕੋਈ ਜ਼ਿਆਦਾ ਹੀ ਰੇਟ ਘਟਾ ਕੇ ਪਹੁੰਚ ਵੀ ਫ੍ਰੀ ਕਰੀਏ, ਫੇਰ ਨਹੀਂ ਜੇ ਗੱਲ ਹੈਗੀ, ਕਿਉਂਕਿ ਮਾਨਦਾਨ ਹੋਏਗਾ ਜ਼ਰੂਰ ਤੇ ਪਹੁੰਚ ਵਿੱਚ ਹੋਏਗੀ।
ਕਿਆ ਬਾਤ। ਹਾਂ ਨਹੀਂ ਫੇਰ ਨਹੀਂ ਵੀਰੇ, ਬਿਲਕੁਲ ਬਿਲਕੁਲ ਮਾਂ ਤਨ ਹੋ ਜੂ। ਠੀਕ ਆ ਵੀਰੇ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਰੇਟ ਬਿਲਕੁਲ ਜਾਇਜ਼ ਆ, ਸੌ ਕਿਲੋਮੀਟਰ ਦੀ ਸਾਰੇ ਪਸ਼ੂਆਂ ਦੀ ਪਹੁੰਚ ਫ੍ਰੀ ਕਰਤੀ ਵੀਰ ਨੇ, ਤਾਂ ਰੇਟ ਵੀ ਜਾਇਜ਼ ਆ ਵੀਰੇ। ਅਗਲੇ ਬੰਨੇ ਆ ਗਈ ਮੈਂ ਇਹਦਾ।
ਆ ਮੈਂ ਜੇ ਵੀਰ ਜੀ ਨੂੰ ਸੂਈ ਨੂੰ ਕੋਈ ਮਹੀਨਾ ਲਾ ਲੇ, ਸਵਾ ਲਾ ਲੇ, ਪਹਾੜੇ ਤੇ ਮੈਂ ਜੇ ਬਿਨਾਂ ਸ਼ੱਕ ਹੁਣੇ ਵੀਡੀਓ ਕਹੋਗੇ ਪਹਾੜਾ ਸੁੱਟ ਕੇ ਥੱਲੇ ਬਹਿ ਕੇ ਵਿਖਾ ਦੇ।
ਹਾਂਜੀ
ਠੰਡੀ ਧੀਰੀ ਆ, ਸੱਤ ਲੀਟਰ ਦੁੱਧ ਤਿਆਰ ਜੇ ਦੋ ਟਾਈਮਾਂ ਦਾ।
ਹਾਂਜੀ,
ਥੋੜੀ ਜਿਹੀ ਭੁੱਖਾਂ ਦੀ ਮਰੀ ਆ, ਕਿਉਂਕਿ ਤੁਹਾਨੂੰ ਪਤਾ ਸਾਡੇ ਇਲਾਕੇ 'ਚ ਹੜ੍ਹ ਖੇਪ ਦੀ ਮਾਰ ਆ, ਹੜ੍ਹ ਕਰਕੇ ਪੱਠਾ ਦੱਥਾ ਨਹੀਂ ਰਿਹਾ ਤੇ ਤੂੜੀ ਦੇ ਡੰਗਰ ਚੱਲਣ ਡੇ ਆ।
ਹਾਂ ਪਾਣੀ ਦਾ ਜ਼ਿਆਦਾ ਆ ਗਿਆ ਹਨਾ, ਬਿਲਕੁਲ ਤੂੜੀ ਤੇ ਚੱਲਣ ਦੇ।
ਦੁੱਧ ਵੀ ਨੌ ਲੀਟਰ ਹੀ, ਸੂਈ ਨੂੰ ਕੋਈ ਟਾਈਮ ਨਹੀਂ ਹੋਇਆ, ਨੌ ਦਸ ਦੇ ਲਾਗੇ। ਬਾਕੀ ਹੁਣ ਤੂੜੀ ਤਾਂ ਕਰਕੇ ਪੱਠਿਆਂ ਤੋਂ ਡੰਗਰ ਹੱਕ ਘਟ ਗਿਆ।
ਹਾਂਜੀ ਠੀਕ ਹੈ ਜੀ। ਦੁੱਧ ਹੁਣ ਇਸ ਟਾਈਮ ਨੌ ਲੀਟਰ ਆ ਗਿਆ, ਸੱਤ ਲੀਟਰ, ਸੱਤ ਲੀਟਰ, ਠੀਕ ਹੈ ਬਿਲਕੁਲ, ਗਲਤ ਗੱਲ ਬਿਲਕੁਲ।
ਨਹੀਂ ਜੀ, ਇਸ ਟਾਈਮ ਸੱਤ ਲੀਟਰ ਪੱਕਾ ਆ, ਜੋ ਕਹਾਂਗੇ ਉਹ ਨਿਕਲੇਗਾ। ਕਹੀਏ ਨੌ ਦੇ ਘਰ ਜਾ ਕੇ ਸੱਤ ਮਿਲੇ, ਉਹ ਗਲਤ ਗੱਲ ਆ। ਸੱਤ ਲੀਟਰ ਠੰਡਾ ਕਰਕੇ ਦੁੱਧ ਆ, ਇੱਥੇ ਬਿਨਾਂ ਸ਼ੱਕ ਕੋਈ ਦੋ ਡੰਗ ਚਵਾਈ ਕਰਕੇ ਤਸੱਲੀ ਕਰ, ਤੇ ਬਾਕੀ ਠੰਡੀ ਧੀਰੀ ਆ,
ਠੀਕ ਹੈ ਜੀ। ਵੀ ਆਪਣੇ ਕੋਲੇ ਪਹਾੜੇ ਤੇ ਮਿਲਦੀ ਹੈ ਇਹ।
ਪਹਾੜੇ ਤੇ ਮਿਲਦੀ ਹੈ। ਕਿ ਖੋਲ ਕੇ ਬਿਨਾਂ ਖਾਈਏ ਫਿਰ ਮੁੱਲ ਕਰਦੇ ਆ।
ਖੋਲੋ ਵੀਰੇ, ਵੇਖੋ ਵੀਰੇ ਸੱਤ ਲੀਟਰ ਦੁੱਧ ਆ ਗਿਆ। ਬਾਕੀ ਤੋਰਾ ਤਾਰਾ ਇਹਦਾ ਚੈੱਕ ਕਰ ਲਓ ਮੈਂ ਦਾ। ਵੇਖੋ ਵੀਰੇ, ਚੰਗੀ ਮੈਂ ਹੈਗੀ ਆ, ਸੱਤ ਲੀਟਰ ਦੁੱਧ ਆ। ਲੇਵੇ ਦੀ ਇਹ ਵੀ ਬਹੁਤ ਸਾਫ਼ ਆ, ਲੇਵੇ ਦੀਆਂ ਵੀ ਚੰਗੀਆਂ ਸਫਾਈਆਂ ਵੀਰੇ।
ਬਸ ਰਹਿਣ ਦੇ ਯਾਰ ਨਿੱਕੂ।
ਦੁੱਧ ਮੈਂ ਫੇਰ ਨੌ ਦਸ ਲੀਟਰ ਕਰ ਜੇਗੀ।
ਠੀਕ ਹੈ ਜੀ।
ਹਾਂਜੀ, ਦੋਵੇਂ ਪੱਤਰ ਦਾ ਤਾਂ ਮੌਸਮ ਵਧੀਆ
ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਵੀਰ ਜੀ। ਦੇਖੋ, ਜੇ ਇਹਦਾ ਮੇਰੇ ਜਵਾਕ ਹੁੰਦਾ ਤਾਂ ਇਹ ਵੀ ਮੰਨ ਲਓ ਅੱਸੀ ਪਚਾਸੀ ਹਜ਼ਾਰ ਦੀ, ਪਰ ਕਿਉਂਕਿ ਹੁਣ ਮੰਨ ਲਓ ਭਾਵੇਂ ਮਹੀਨਾ ਡੇਢ ਸੂਈ ਨੂੰ ਅੱਗੇ ਨੇ ਸਮਝਣਾ ਇਹ ਤੋਕੜਿਆ ਜਾਂ ਕਿੰਨਾ ਚਿਰ ਹੋਇਆ ਕਿੰਨਾ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸੀਲ ਬਹੁਤ ਹੈ ਹਨਾ ਜੀ।
ਤੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ ਪੈਂਹਠ ਕਰਾ ਲਓ, ਸੱਠ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਦੋ ਛੱਡ ਦਿਓ ਵੀਰੇ, ਤਰਵੰਜਾ ਦੀ, ਬਵੰਜਾ ਹਜ਼ਾਰ ਦੀ।
ਤੇਰ ਨਹੀਂ ਜਾਣ ਤੋਂ ਬਵੰਜਾ ਹਜ਼ਾਰ ਦੀ। ਕੋਈ ਇਹ ਨਾ ਵੀਰ ਸਮਝਿਆ ਵੀ ਮੁੱਲ ਵੱਧ ਆ, ਮੁੱਲ ਇਹ ਠਾਂ ਤੇ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਆ, ਤੇ ਬਿਨਾਂ ਸ਼ੱਕ ਕੋਈ ਸਾਲ ਡੇਢ ਸਾਲ ਚੌਂਕੇ ਪੰਤਾਲੀ ਹਜ਼ਾਰ ਦੀ ਫਿਰ ਕਿੱਲੇ ਬਣ ਗਏ।
ਨਹੀਂ, ਜਾਇਜ਼ ਆ, ਪਹੁੰਚ ਫ੍ਰੀ ਬਵੰਜਾ ਹਜ਼ਾਰ ਚੋਂ। ਬਿਲਕੁਲ ਵੀਰੇ ਬਿਲਕੁਲ, ਕੋਈ ਇਹਦੇ ਵਿੱਚ ਘਾਟਾ ਨਹੀਂ ਆ, ਰੇਟ ਜਾਇਜ਼ ਆ ਵੀਰਿਓ।
ਹਾਂਜੀ ਹਾਂਜੀ, ਕੋਈ ਮਿਹਨਤ ਦੀ ਕੋਈ ਘਾਟਾ ਨਹੀਂ ਹੈਗਾ, ਰੇਟ ਬਿਲਕੁਲ ਜਾਇਜ਼ ਆ।
ਬਵੰਜਾ ਹਜ਼ਾਰ ਦੀ ਸੌ ਕਿਲੋਮੀਟਰ ਪਹੁੰਚ ਫ੍ਰੀ ਹੋਈ ਨਹੀਂ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਆ ਪਹਿਲਾ ਸੂਆ ਚੌਥੇ ਨੰਬਰ ਤੇ ਵਹਿੜ ਆ ਗਈ ਜੀ।
ਪਹਿਲਾ ਸੂਆ, ਠੀਕ ਆ ਜੀ। ਕਿੰਨੇ ਦਿਨ ਬਾਕੀ ਵੀਰੇ?
ਦਿਨ ਵੇਖੋ ਦਸ ਲਾ ਜੇ ਪੰਦਰਾਂ ਲਾ ਜੇ, ਵਹਿੜ ਨੇ ਥੱਲੇ ਬਣਨਾ ਆ।
ਠੀਕ ਆ ਜੀ।
ਵੱਡੇ ਕੱਦ ਖਾਤ ਵਾਲੀ ਵਹਿੜ ਆ, ਵਾਈ ਬਹੁਤ ਆ ਵਹਿੜ ਦੇ ਵੱਡਿਆਂ ਜੋੜਾਂ ਦੀ ਆ।
ਬਰੀਕੀਆਂ ਜੇ ਹਨਾ ਜੀ, ਬਣੂ ਬੋਝ। ਢਿੱਲਾਂ ਢੁੱਲਾਂ ਬਹੁਤ ਨੇ ਲੇਵੇ ਦੀਆਂ। ਵੱਡੀ ਵੈੜ ਵੀਰੋ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਪਲੀ ਜੁੜੀ ਵੈੜ ਆ ਗਈ ਆ। ਇਹ ਫੈਂਟ ਫੂੰਡ ਦੀ ਵੀ ਚੰਗੀ ਆਊ ਇਹ ਹਨਾ ਇਹ।
ਹਾਂਜੀ ਹਾਂਜੀ, ਜਰਸੀ ਕ੍ਰੋਸ ਹੈ, ਤੁਹਾਨੂੰ ਪਤਾ ਫੈਨ।
ਬਿਲਕੁਲ। ਵੇਖੋ ਵੀਰੇ, ਵੱਡੀ ਵੈੜ ਆ। ਤਾਂ ਦਿਨ ਕਿੰਨੇ ਲੈ ਜੂ? ਹਫਤਾ ਹਨਾ?
ਇਹ ਦਿਨ ਭਾਵੇਂ ਦਸ ਲਾ ਜੇ ਪੰਦਰਾਂ ਲਾ ਜੇ, ਤਿਆਰ ਹੋਣਾ ਬੱਚੀ ਨੇ ਚੰਗੀ ਥੱਲੇ ਆ ਜੇ।
ਦਸ ਲੈ ਜੂ, ਪੰਦਰਾਂ ਹਨਾ। ਚੰਗੀ ਸ਼ਕੀਨ ਵੈੜ ਆ ਵੀਰਿਓ।
ਬੈਠ ਬੱਚੀ ਹੋਵੇ
ਬਾਕੀ ਹੈ ਵੀ ਸੀਲ ਜੀ।
ਠੰਡੀ ਦੀ ਠੰਡੀ ਦੀ ਥੱਲੇ ਬੈਠ
ਠੀਕ ਹੈ ਜੀ। ਤਾਂ ਵੇਖੋ ਵੀਰੇ, ਚੰਗੀ ਵੈੜ ਆ ਗਈ ਆ। ਹੈਂ, ਥਣ ਥੁਣ ਵਧੀਆ ਕੱਢਦੀ ਆਉਂਦੀ। ਪਹਿਲਾ ਸੂਆ, ਥਣ ਬੜਾ ਪਿਆਰਾ ਲੱਗਿਆ। ਵੇਖੋ ਵੀਰੇ, ਬਿਲਕੁਲ
ਥਾਣ ਵੇਖੋ ਵੇ ਜੀ, ਹੋਰ ਸ਼ਕਲ ਮਾਰੀ ਆ। ਵੇਖੋ ਜੀ, ਠੰਡੀ ਧੀਰੀ ਜਿੱਦਾਂ ਮਰਜੀ।
ਸੀਲ ਬਹੁਤ ਹੈ ਹਨਾ ਬਈ, ਕਿਆ ਬਾਤ ਆ।
ਹਾਂ ਹਾਂਜੀ, ਠੰਡੀ ਆ ਥੱਲੇ ਮੱਛੀ ਨੇ ਤਿਆਰ ਹੋਣਾ,
ਵੱਡੀ ਵੱਛੀ ਆ ਵੀਰਿਓ, ਚੰਗੇ ਰਿਕਾਰਡ ਵਾਲੀ ਬਣੂਗੀ, ਫੈਂਟ ਵੀ ਚੰਗੀ ਆਊ ਵੈੜ ਦੀ।
ਚੰਗੇ ਰਿਕਾਰਡ ਵਾਲੀ ਹੈ। ਹਾਂਜੀ ਹਾਂਜੀ ਵੀਰ ਜੀ, ਦਸਾਂ ਕੀ ਚੱਕਰ ਜੇ ਅੱਜ ਦਾ ਮੁੱਲ ਕੁਝ ਹੋ ਰਿਹਾ ਤੇ ਜਦੋਂ ਦਸ ਦਿਨਾਂ ਨੂੰ ਆਹ ਤਿਆਰ ਹੋ ਗਈ ਤੇ ਉਦੋਂ ਮੁੱਲ ਇਹਦਾ ਕੁਝ ਹੋਰ ਹੋਣਾ।
ਵੀਰੇ ਮੁੱਲ ਇਹਦਾ? ਹਾਂਜੀ, ਬਿਲਕੁਲ।
ਬਾਕੀ ਕਈ ਵੀਰ ਇਹੋ ਜਿਹੇ ਨੇ ਵੀ ਉਹ ਵਿਚਾਰਿਆਂ ਨੇ ਇੱਥੋਂ ਖੜ ਕੇ ਦਸ ਦਿਨ ਸਾਂਭ ਕੇ ਫਿਰ ਉਹਨਾਂ ਵਿੱਚੋਂ ਕੋਈ ਕਮਾਈ ਕਰਕੇ ਵੇਚਣਾ ਆ, ਤੇ ਇਸ ਕਰਕੇ ਅੱਜ ਸਾਡਾ ਮੁੱਲ ਡਾਊਨ ਹੋਣਾ ਆ, ਹੋਰ ਦਸਾਂ ਦਿਨਾਂ ਮੁੱਲ ਵਧਣਾ।
ਹਾਂਜੀ ਹਾਂਜੀ,
ਆਪਾਂ ਸੋਚਦੇ ਵੀ ਅੱਜ ਮੁੱਲ ਦਾ ਸ਼ੇਅਰ ਨਾ ਹੀ ਕਰੀਏ, ਕਿਉਂਕਿ ਕਈ ਵੀਰਾਂ ਨੇ ਫਿਰ ਖੜ ਕੇ ਗਾਂਹ ਵੀ ਵੇਚਣੀ ਹੁੰਦੀ ਆ।
ਠੀਕ, ਬਿਲਕੁਲ ਬਿਲਕੁਲ।
ਜਿਹਦੇ ਵੀਰ ਦੇ ਪਸੰਦ ਆ ਕੋਈ ਦਸ ਦਿਨ ਸਾਂਭ ਲਏਗਾ, ਉਹ ਫੋਨ ਜ਼ਰੂਰ ਲਾਵੇ, ਉਹਨੂੰ ਛੋੜ ਕਰਕੇ ਦਾਂਗੇ ਜੀ, ਦਸ ਦਿਨ ਛੋੜ ਕਰਕੇ ਦਾਂਗੇ।
ਹਾਂਜੀ, ਫੋਨ ਤੇ ਮੁੱਲ ਹੋ ਜੂ ਛੋਟ ਕਰਕੇ, ਤਾਂ ਪਹੁੰਚ ਵੀ ਵੀਰੇ ਸੌ ਕਿਲੋਮੀਟਰ ਦੀ ਹੋਊ ਹਨਾ ਜੀ।
ਪਹੁੰਚ ਵਿੱਚ ਫ੍ਰੀ ਇਹਦੇ ਵੀਰੇ, ਪਹੁੰਚ ਵਿੱਚ ਫ੍ਰੀ।
ਬਿਲਕੁਲ। ਤਾਂ ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਆ, ਚਾਰ ਪਸ਼ੂ ਵੀ ਵੀਰ ਕੋਲੇ, ਰੇਟ ਬਿਲਕੁਲ ਨੋਰਮਲ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਵੰਜਾ ਹਜ਼ਾਰ ਤੋਂ ਸਟਾਰਟਿੰਗ ਮੈਂ ਆ ਵੀਰਿਓ, ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਆ। ਤਾਂ ਬਾਕੀ ਇਹੋ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਆਪਣਾ ਬੋਲ ਦਿਓ ਜੀ।
ਨਾਮ ਉੱਤਮ ਸਿੰਘ, ਸਨ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਇੱਕ ਦੂਸਰਾ ਨੰਬਰ ਹੋ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਵੀਰ ਜੀ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।